ਹੁਣ ਯਕੀਨ ਕਿਹਦੇ ਤੇ ਕੀਤਾ ਜਾਊਗਾ? ਆ ਇੱਕ ਕੁੜੀ ਨੇ ਹੁਣ ਆਪਣੇ ਹੀ ਸਰਪੰਚ ਦੇ ਉੱਪਰ ਪਰਚਾ ਦਰਜ ਕਰਾਇਆ। ਕੁੜੀ ਕਹਿੰਦੀ ਕਿ ਮੇਰੇ ਸਿਰ ਤੇ ਪਿਸਤੌਲ ਲਾ ਕੇ ਪਿਸਤੌਲ ਦੀ ਨੋਕ ਤੇ ਮੇਰੇ ਨਾਲ ਬਲਾਤਕਾਰ ਕੀਤਾ ਸਰਪੰਚ ਨੇ। ਹੁਣ ਤੁਸੀਂ ਦੇਖੋ ਇਹ ਕਿੰਨਾ ਸਨਸਨੀਖੇਜ ਤੇ ਸ਼ਰਮਨਾਕ ਮਾਮਲਾ ਹੈ। ਪੂਰੀ ਕਹਾਣੀ ਤੁਹਾਨੂੰ ਦੱਸਦੇ ਹਾਂ, ਤੁਸੀਂ ਆਪਣਾ ਕਮੈਂਟ ਲਿਖਿਓ ਕਿ ਇਹ ਕਿੰਨਾ ਕੁ ਘਟੀਆ ਮਾਮਲਾ ਤੁਹਾਨੂੰ ਲੱਗਦਾ ਹੈ। ਦੇਖੋ, ਸਰਪੰਚ ਪਿੰਡ ਦਾ ਮੁਖੀਆ ਹੁੰਦਾ, ਮੋਤਬਾਰ ਹੁੰਦਾ, ਤੇ ਇਹ ਕੁੜੀ ਕਹਿੰਦੀ ਕਿ ਸਾਡਾ ਇੱਕ ਮਸਲਾ ਸੀ, ਅਸਲ 'ਚ ਅਸੀਂ, ਕੁੜੀ ਕਹਿੰਦੀ, ਕਿਸੇ ਤੋਂ ਪੈਸੇ ਲੈਣੇ ਸੀਗੇ, ਉਹ ਪੈਸੇ ਦੇ ਨਹੀਂ ਰਿਹਾ ਸੀ ਤੇ ਇਸ ਸਰਪੰਚ ਨਾਲ ਸਾਡੀ ਵਾਕਬੀ ਸੀ ਤੇ ਇਸ ਸਰਪੰਚ ਨੂੰ ਇਸ ਮਸਲੇ ਦਾ ਪਤਾ ਲੱਗਾ ਤਾਂ ਇਹ ਸਰਪੰਚ ਕਹਿੰਦਾ ਵੀ ਕੋਈ ਨਾ, ਮੈਂ ਉਸ ਬੰਦੇ ਤੋਂ ਤੁਹਾਡੇ ਪੈਸੇ ਵਾਪਸ ਕਰਾਉਣ 'ਚ ਤੁਹਾਡੀ ਮਦਦ ਕਰ ਸਕਦਾ। ਤਾਂ ਕਹਿੰਦੀ ਵੀ ਅਸੀਂ ਕਿਹਾ ਠੀਕ ਹੈ, ਅਸੀਂ ਉਹ ਤੋਂ ਪੈਸੇ ਕਢਾਉਣੇ ਚਾਹੁੰਦੇ ਆ, ਤੂੰ ਸਾਡੀ ਮਦਦ ਕਰ ਦੇ। ਤਾਂ ਕਹਿੰਦੀ ਸਰਪੰਚ ਨੇ ਫਿਰ ਉਸ ਬੰਦੇ ਤੋਂ ਪੈਸੇ ਦਿਵਾਉਣ ਦੇ ਬਹਾਨੇ, ਮਦਦ ਕਰਨ ਦੇ ਬਹਾਨੇ ਮੈਨੂੰ ਬੁਲਾਇਆ ਤੇ ਕਹਿੰਦੀ ਫਿਰ ਮੇਰੇ ਨਾਲ ਕੀ ਕੀਤਾ, ਬੁਲਾ ਕੇ ਮੇਰੇ ਨਾਲ ਗੱਲਾਂ ਬਾਤਾਂ ਕਰਨ ਲੱਗ ਗਿਆ। ਗੱਲਾਂ ਬਾਤਾਂ ਕਰਦਿਆਂ ਤੇ ਫਿਰ ਮੇਰੇ ਨਾਲ ਅਸ਼ਲੀਲ ਹਰਕਤਾਂ ਸ਼ੁਰੂ ਕਰ ਦਿੱਤੀਆਂ। ਤੇ ਜੋ ਕੁੜੀ ਨੇ ਪੁਲਿਸ ਕੋਲ ਬਿਆਨ ਦਰਜ ਕਰਾਏ ਨੇ, ਪੁਲਿਸ ਵੀ ਦੱਸ ਰਹੀ ਹੈ, ਕੁੜੀ ਕਹਿੰਦੀ ਵੀ ਫਿਰ ਉਸ ਸਰਪੰਚ ਨੂੰ ਜਦੋਂ ਮੈਂ ਅੱਗੋਂ ਰੋਕਣ ਲੱਗ ਪਈ, ਮੈਂ ਉਹਦਾ ਵਿਰੋਧ ਕਰਨ ਲੱਗ ਪਈ, ਤਾਂ ਸਰਪੰਚ ਨੇ ਮੇਰੇ ਸਿਰ ਤੇ ਪਿਸਤੌਲ ਲਾ ਕੇ ਤੇ ਮੇਰੇ ਨਾਲ ਗਲਤ ਕੰਮ ਕੀਤਾ। ਹੁਣ ਤੁਸੀਂ ਦੇਖੋ, ਪਿੰਡ ਦਾ ਮੋਹਤਬਾਰ ਬੰਦਾ, ਜਿਹਨੂੰ ਲੋਕਾਂ ਨੇ ਪਿੰਡ ਦਾ ਮੋਹਰੀ ਵੋਟਾਂ ਪਾ ਕੇ ਚੁਣਿਆ ਹੁੰਦਾ, ਜੇ ਉਹ ਬੰਦਾ ਹੀ ਧੀਆਂ ਭੈਣਾਂ ਦੇ ਨਾਲ ਐਦਾਂ ਦੀਆਂ ਹਰਕਤਾਂ ਕਰੇਗਾ, ਜ਼ਬਰਦਸਤੀ ਧੱਕਾ ਕਰੇਗਾ, ਬਲਾਤਕਾਰ ਕਰੇਗਾ, ਤਾਂ ਇਸ ਤੋਂ ਸ਼ਰਮਨਾਕ ਤੇ ਸਨਸਨੀਖੇਜ ਫਿਰ ਹੋਰ ਕੀ ਹੋ ਸਕਦਾ ਹੈ? ਦੇਖੋ, ਵੈਸੇ ਤਾਂ ਰੋਜ਼ਾਨਾ ਹੀ ਭਾਰਤ ਦੇ ਵਿੱਚ ਔਰਤਾਂ ਦੇ ਨਾਲ ਧੱਕੇ ਹੋ ਰਹੇ ਨੇ, ਜ਼ਬਰਦਸਤੀਆਂ ਹੋ ਰਹੀਆਂ ਨੇ। ਹਰ ਹਰ ਅੱਧੇ ਮਿੰਟ ਦੇ ਵਿੱਚ ਇੱਕ ਔਰਤ ਦੇ ਨਾਲ ਬਲਾਤਕਾਰ ਦਾ ਕੇਸ ਦਰਜ ਹੁੰਦਾ, ਹਰ ਅੱਧੇ ਮਿੰਟ 'ਚ। ਔਰ ਪਿਛਲੇ ਦਿਨੀ ਕੋਲਕਾਤਾ ਦੇ ਵਿੱਚ ਡਾਕਟਰ ਧੀ ਨਾਲ ਜੋ ਹੋਇਆ, ਉਹ ਤੁਸੀਂ ਸਾਰਿਆਂ ਨੇ ਸੁਣ ਲਿਆ। ਤੇ ਉਸ ਤੋਂ ਬਾਅਦ ਫਿਰ ਉੱਤਰਾਖੰਡ ਦੇ ਵਿੱਚ ਇੱਕ ਲਵਾਰਸ ਬੱਚੀ ਦੇ ਨਾਲ ਕਈ ਜਣਿਆਂ ਨੇ ਰਲ ਕੇ ਜ਼ਬਰਦਸਤੀ ਕੀਤੀ, ਉਹ ਵੀ ਤੁਸੀਂ ਸੁਣ ਲਈ ਹੋਣੀ ਹੈ। ਰੋਜ਼ਾਨਾ ਹੀ ਸੈਂਕੜੇ ਥਾਵਾਂ ਤੇ ਲੜਕੀਆਂ ਦੇ ਨਾਲ ਧੱਕੇ ਚੱਲਦੇ ਨੇ। ਤਾਂ ਫਿਰ ਇੱਕ ਬੜੀ ਹੈਰਾਨੀਜਨਕ ਘਟਨਾ ਵਾਪਰੀ ਆ ਕੁਝ ਦਿਨ ਪਹਿਲਾਂ ਹਿਮਾਚਲ ਦੇ ਵਿੱਚ।
ਹਿਮਾਚਲ ਦੇ ਵਿੱਚ ਇੱਕ ਬੀਜੇਪੀ ਦਾ ਐਮਐਲਏ ਹੈ, ਜਿਹੜਾ ਚੁਰਾਹਾ ਜਿਹੜਾ ਵਿਧਾਨ ਸਭਾ ਖੇਤਰ ਹੈ ਉੱਥੋਂ ਜਿੱਤਿਆ ਹੋਇਆ। ਉਹਦੇ ਉੱਪਰ ਇੱਕ ਹਿਮਾਚਲ ਦੀ ਕੁੜੀ ਨੇ ਦੋਸ਼ ਲਾਇਆ, ਨੌਜਵਾਨ ਕੁੜੀ ਨੇ। ਉਹਨੇ ਜਿਹੜਾ ਚੰਬਾ ਹਿਮਾਚਲ ਦਾ ਉਸ ਥਾਣੇ 'ਚ ਜਾ ਕੇ ਰਿਪੋਰਟ ਦਰਜ ਕਰਾਈ ਵੀ ਇਸ ਐਮਐਲਏ ਨੇ ਮੈਨੂੰ ਬਹੁਤ ਅਸ਼ਲੀਲ ਮੈਸੇਜ ਭੇਜੇ ਨੇ ਔਰ ਲਗਾਤਾਰ ਮੈਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਹੈ ਜਿਵੇਂ ਮੈਨੂੰ ਆਪਣਾ ਸ਼ਿਕਾਰ ਬਣਾਉਣਾ ਚਾਹੁੰਦਾ ਹੈ, ਤੇ ਮੈਨੂੰ ਇਹ ਵੀ ਕਹਿੰਦਾ ਹੈ ਕਿ ਆਪਣੇ ਨਹਾਉਂਦੇ ਸਮੇਂ ਨਿਰਵਸਤਰ ਫੋਟੋਆਂ ਭੇਜ। ਤਾਂ ਇਹ ਦੋਸ਼ ਕੁੜੀ ਨੇ ਲਾਏ ਬੀਜੇਪੀ ਦੇ ਐਮਐਲਏ ਤੇ, ਪਰ ਕੁੜੀ ਨੇ ਪਹਿਲਾਂ ਹੀ ਇਹ ਕਹਿ ਦਿੱਤਾ ਵੀ ਮੇਰੇ ਤੇ ਦਬਾਅ ਪਾਇਆ ਜਾ ਰਿਹਾ, ਮੈਨੂੰ ਡਰਾਇਆ ਜਾ ਰਿਹਾ। ਤਾਂ ਨੌਵੇਂ ਦਿਨ ਕੁੜੀ ਆਪਣੇ ਬਿਆਨ ਬਦਲ ਗਈ। ਜਦੋਂ ਪੁਲਿਸ ਨੇ ਦੇ ਕੋਲ ਐਫ ਆਈ ਆਰ ਦਰਜ ਹੋ ਗਈ, ਜਦੋਂ ਕੁੜੀ ਦੇ ਬਿਆਨ ਵੀ ਹੋ ਗਏ, ਤਾਂ ਫਿਰ ਉਸ ਤੋਂ ਬਾਅਦ ਕੁੜੀ ਅਚਾਨਕ ਆਪਣੇ ਬਿਆਨਾਂ ਤੋਂ ਪਲਟ ਗਈ ਤੇ ਇਹ ਵੀਡੀਓ ਜਾਰੀ ਕਰ ਦਿੱਤੀ ਕੁੜੀ ਨੇ ਵੀ ਮੈਨੂੰ ਗਲਤਫਹਿਮੀ ਹੋ ਗਈ ਸੀ, ਕਦੇ ਵੀ ਮੇਰੇ ਨਾਲ ਅਜਿਹਾ ਕੰਮ ਨਹੀਂ ਹੋਇਆ ਤੇ ਮੈਂ ਗਲਤ ਬੋਲ ਬੈਠੀ ਹਾਂ। ਹੁਣ ਉਹ ਸਾਰੇ ਕੁਝ ਦੇ ਉੱਪਰ ਵੱਡੇ ਸਵਾਲ ਉੱਠ ਰਹੇ ਨੇ ਕਿ ਕੁੜੀ ਨੇ ਪਹਿਲਾ ਬਿਆਨ ਗਲਤ ਦਿੱਤਾ ਜਾਂ ਬਾਅਦ ਵਾਲਾ ਬਿਆਨ ਕਿਸੇ ਡਰ, ਕਿਸੇ ਦਬਾਅ ਕਾਰਨ ਦਿੱਤਾ। ਕਲੀਅਰ ਕੱਟ ਜਾਪਦਾ ਹੈ, ਲੱਗਦਾ ਹੈ ਕਿ ਉਹ ਕੁੜੀ ਨੂੰ ਡਰਾਇਆ ਧਮਕਾਇਆ ਗਿਆ ਹੋਊਗਾ। ਇਸੇ ਹੀ ਤਰ੍ਹਾਂ ਉਹ ਵੀ ਇੱਕ ਮੋਤਬਰ ਬੰਦਾ ਐਮਐਲਏ, ਤੇ ਆ ਜਿਹੜਾ ਹੁਣ ਗੁਰਦਾਸਪੁਰ ਤੋਂ ਇਹ ਖਬਰ ਨਿਕਲ ਕੇ ਆਈ ਹੈ ਕਿ ਇੱਕ ਸਰਪੰਚ ਪਿੰਡ ਦਾ, ਜਿਹਦੇ ਉੱਪਰ ਉਹ ਇੱਕ ਧੀ ਨੇ, ਇੱਕ ਔਰਤ ਨੇ ਇਹ ਦੋਸ਼ ਲਾਇਆ ਕਿ ਉਹਨੇ ਮੇਰੇ ਨਾਲ ਮਦਦ ਕਰਨ ਦੇ ਬਹਾਨੇ ਬਹੁਤ ਗਲਤ ਕੀਤਾ, ਮੇਰੇ ਨਾਲ ਬਲਾਤਕਾਰ ਕੀਤਾ। ਹੁਣ ਪੁਲਿਸ ਇਹਦੀ ਪੁਣਛਾਣ ਕਰ ਰਹੀ ਹੈ, ਪੁਲਿਸ ਇਹਦੀ ਮੈਡੀਕਲ ਰਿਪੋਰਟ ਵੀ ਲੈ ਰਹੀ ਹੈ। ਹੁਣ ਸੱਚ ਤਾਂ ਤਫਤੀਸ਼ ਚੋਂ ਹੀ ਨਿਕਲ ਕੇ ਬਾਹਰ ਆਏਗਾ, ਪਰ ਇਸ ਔਰਤ ਦੇ ਦੋਸ਼ ਵੱਡੇ ਨੇ ਤੇ ਸਵਾਲ ਪੂਰੇ ਸਮਾਜ ਤੇ। ਸਾਡਾ ਪੂਰਾ ਸਮਾਜ ਔਰਤ ਨੂੰ ਇੱਕ ਭੋਗਣ ਦੀ ਵਸਤੂ ਸਮਝਦਾ, ਮਨੋਰੰਜਨ ਦਾ ਸਾਧਨ ਸਮਝਦਾ, ਤੇ ਇਸੇ ਕਰਕੇ ਜਿਹੜੀਆਂ ਧੀਆਂ ਭੈਣਾਂ ਨੇ ਉਹਨਾਂ ਦੇ ਨਾਲ ਰੋਜ਼ਾਨਾ ਜ਼ਬਰਦਸਤੀਆਂ, ਧੱਕੇਸ਼ਾਹੀਆਂ ਤੇ ਬਦਤਮੀਜ਼ੀਆਂ ਹੁੰਦੀਆਂ ਨੇ। ਵੇਖੋ, ਰੱਖੜੀ ਦਾ ਤਿਉਹਾਰ ਭਾਰਤ 'ਚ ਮਨਾਇਆ ਜਾਂਦਾ ਹੈ। ਹਰ ਭਰਾ ਆਪੋ ਆਪਣੀ ਭੈਣ ਨੂੰ ਰੱਖੜੀ ਬਣਾ ਕੇ ਇਹ ਵਿਸ਼ਵਾਸ ਦਿਵਾਉਂਦਾ ਕਿ ਮੈਂ ਤੇਰੀ ਰੱਖਿਆ ਕਰਾਂਗਾ। ਰੱਖੜੀ ਅਸਲ 'ਚ ਰੱਖਿਆ ਬੰਧਨ ਉਹਦਾ ਪੂਰਾ ਨਾਂ।
ਪਰ ਇਹ ਰੱਖਿਆ ਬੰਧਨ ਦੀ ਭਾਰਤ 'ਚ ਲੋੜ ਕਿਉਂ ਪਈ? ਕਿਉਂਕਿ ਸਿੱਧਾ ਸਵਾਲ ਹੈ ਕਿ ਸਾਡੀਆਂ ਧੀਆਂ ਭੈਣਾਂ ਅੱਜ ਵੀ ਸੁਰੱਖਿਅਤ ਨਹੀਂ, ਇਸੇ ਕਰਕੇ ਰੱਖਿਆ ਬੰਧਨ ਜਾਂ ਰੱਖੜੀ ਦੀ ਜ਼ਰੂਰਤ ਹੈ। ਜੇਕਰ ਸਾਡੀਆਂ ਧੀਆਂ ਭੈਣਾਂ ਸੁਰੱਖਿਅਤ ਹੋ ਜਾਣ, ਫਿਰ ਰੱਖੜੀ ਦੀ ਕੋਈ ਲੋੜ ਨਹੀਂ ਹੈ। ਮੈਨੂੰ ਲੱਗਦਾ ਹੈ ਕਿ ਜੇਕਰ ਸਾਡੇ ਮਰਦ ਆਪਣੀ ਮਾਨਸਿਕਤਾ ਤੇ ਸੋਚ ਵਿੱਚ ਸੁਧਾਰ ਕਰ ਲੈਣ, ਉਹ ਧੀਆਂ ਭੈਣਾਂ ਕੁੜੀਆਂ ਨੂੰ ਹਵਸ ਦੀ, ਭੋਗਣ ਦੀ, ਕਾਮ ਪੂਰਤੀ ਦੀ ਵਸਤੂ ਸਮਝਣਾ ਬੰਦ ਕਰ ਦੇਣ, ਤਾਂ ਫਿਰ ਰੱਖੜੀ ਦੀ ਵੀ ਲੋੜ ਨਹੀਂ ਪਏਗੀ। ਜੇਕਰ ਇੰਨੇ ਸਾਲਾਂ ਤੋਂ ਰੱਖੜੀਆਂ ਬੰਨੀਆਂ ਜਾ ਰਹੀਆਂ ਨੇ ਤੇ ਬੰਨੀਆਂ ਜਾਣੀਆਂ ਨੇ ਤੇ ਭੈਣਾਂ ਫਿਰ ਵੀ ਸੁਰੱਖਿਅਤ ਨਹੀਂ, ਤੇ ਜੇਕਰ ਇੱਕ ਰੱਖੜੀ ਤੇ ਸਾਰੇ ਭਰਾ ਆਪੋ ਆਪਣੀ ਭੈਣ ਤੋਂ ਉਹਦੀ ਰਾਖੀ ਦਾ ਵਚਨ ਦੇਣ ਦੀ ਥਾਂ ਆਪਣੀ ਭੈਣ ਨੂੰ ਇਹ ਵਚਨ ਦੇ ਦੇਣ ਵੀ ਦੇਖ, ਅੱਜ ਤੋਂ ਬਾਅਦ ਮੈਂ ਦੂਜੀਆਂ ਸਾਰੀਆਂ ਔਰਤਾਂ ਦਾ ਸਤਿਕਾਰ ਕਰਾਂਗਾ ਔਰ ਉਹਨਾਂ ਨੂੰ ਕਦੇ ਵੀ ਗੰਦੀ ਨਜ਼ਰ ਨਾਲ ਨਹੀਂ ਦੇਖਾਂਗਾ, ਤਾਂ ਫੇਰ ਸਾਰਿਆਂ ਦੀਆਂ ਭੈਣਾਂ ਸੁਰੱਖਿਅਤ ਹੋ ਜਾਣਗੀਆਂ। ਫਿਰ ਉਹਨਾਂ ਦੀ ਰੱਖਿਆ ਦੇ ਵਚਨ ਦੇਣੇ ਨਹੀਂ ਪੈਣਗੇ। ਸਾਨੂੰ ਔਰਤ ਨੂੰ ਆਤਮ ਨਿਰਭਰ ਵੀ ਬਣਾਉਣਾ ਚਾਹੀਦਾ ਔਰ ਉਹਨੂੰ ਸੁਰੱਖਿਅਤ ਮਾਹੌਲ ਵੀ ਦੇਣਾ ਚਾਹੀਦਾ। ਪਰ ਜਦੋਂ ਐਦਾਂ ਦੀਆਂ ਘਟਨਾਵਾਂ ਰੋਜ਼ ਸੁਣਦੇ ਆ, ਆ ਜਿਹੜੀਆਂ ਆ ਸਰਪੰਚ ਦੇ ਉੱਪਰ ਕੁੜੀ ਨੇ ਦੋਸ਼ ਲਾਏ ਨੇ, ਜਾਂ ਐਮਐਲਏ ਦੇ ਉੱਪਰ ਕੁੜੀ ਨੇ ਦੋਸ਼ ਲਾਇਆ, ਜਾਂ ਕਲਕੱਤਾ 'ਚ ਜਿਹੜਾ ਡਾਕਟਰੀ ਦੇ ਨਾਲ ਕਾਂਡ ਵਾਪਰਿਆ ਕੁੜੀ ਦੇ ਨਾਲ, ਜਾਂ ਹੋਰ ਸੈਂਕੜੇ ਵਾਪਰਦੇ ਰੋਜ਼ਾਨਾ, ਤਾਂ ਉੱਥੋਂ ਇਹ ਸੋਚਣਾ ਬਣਦਾ, ਵਿਚਾਰਨਾ ਬਣਦਾ ਕਿ ਅਸੀਂ ਕਿਹੋ ਜਿਹਾ ਸਮਾਜ ਪੈਦਾ ਕਰ ਰਹੇ ਹਾਂ, ਅਸੀਂ ਕਿਹੋ ਜਿਹੇ ਇਨਸਾਨ ਆ। ਆਪਣੇ ਆਪ ਨੂੰ ਬਹੁਤ ਇੱਜ਼ਤਦਾਰ ਮੰਨਦੇ ਹਾਂ, ਆਪਣੇ ਆਪ ਨੂੰ ਬਹੁਤ ਮਹਾਨ ਮੰਨਦੇ ਹਾਂ, ਪਰ ਅਸਲ 'ਚ ਮੈਨੂੰ ਲੱਗਦਾ ਅਸੀਂ ਇੱਜ਼ਤਦਾਰ ਨਹੀਂ ਹਾਂ। ਨਹੀਂ ਤਾਂ ਇੰਨੀਆਂ ਜ਼ਿਆਦਾ ਘਟਨਾਵਾਂ ਧੀਆਂ ਭੈਣਾਂ ਨਾਲ ਵਾਪਰ ਨਹੀਂ ਸਕਦੀਆਂ। ਅਸੀਂ ਤਾਂ ਗੱਲ-ਗੱਲ ਦੇ ਨਾਲ ਧੀ ਭੈਣ ਦੀ ਗਾਲ ਬੋਲਦੇ ਹਾਂ। ਗੋਰਿਆਂ ਦੇ ਦੇਸ਼ਾਂ 'ਚ ਧੀਆਂ ਭੈਣਾਂ ਨਾਲ ਜੁੜੀਆਂ ਅਸ਼ਲੀਲ ਗਾਲਾਂ ਉਹਨਾਂ ਨੇ ਬਣਾਈਆਂ ਹੀ ਨਹੀਂ ਹੋਈਆਂ, ਤੇ ਸਾਡੇ ਇੱਥੇ ਚੰਗੇ ਭਲੇ ਜਿਹੜੇ ਬੰਦੇ ਆ, ਬਜ਼ੁਰਗ ਵੀ, ਨੌਜਵਾਨ ਵੀ, ਜਿਹੜੇ ਆਪਦੇ ਆਪ ਨੂੰ ਬੜੇ ਘੈਂਟ ਇੱਜ਼ਤਦਾਰ ਸਮਝਦੇ ਆ, ਐਡੇ ਐਡੇ ਕਈਆਂ ਨੇ ਦਾੜੇ ਰੱਖੇ ਨੇ, ਉਹ ਵੀ ਮਾਂ ਭੈਣ ਧੀ ਦੀ ਗਾਲ ਤੋਂ ਬਿਨਾਂ ਗੱਲ ਨਹੀਂ ਕਰਦੇ। ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਧੀ ਨੂੰ। ਅਸੀਂ ਤਾਂ ਕੋਈ ਚੀਜ਼ ਡਿੱਗ ਪਏ ਸਾਡੇ ਹੱਥੋਂ ਤਾਂ ਵੀ ਗਾਲ, ਜੇ ਕੋਈ ਸਾਨੂੰ ਖੁਸ਼ੀ ਦੀ ਖਬਰ ਮਿਲ ਜੇ ਤਾਂ ਵੀ ਗਾਲ, ਦੁੱਖ ਦੀ ਖਬਰ ਮਿਲ ਜੇ ਤਾਂ ਵੀ ਮਾਂ ਭੈਣ ਧੀ ਦੀ ਗਾਲ। ਲੜਾਈ ਕਿਸੇ ਬੰਦੇ ਨਾਲ ਹੁੰਦੀ ਆ, ਗਲਤ ਕੋਈ ਬੰਦਾ ਕਰ ਰਿਹਾ ਤਾਂ ਅਸੀਂ ਉੱਥੇ ਕੀ ਕਰਦੇ ਆ ਕਿ ਗਾਲਾਂ ਅਸੀਂ ਉਸ ਬੰਦੇ ਨੂੰ ਉਹਦੀ ਮਾਂ ਭੈਣ ਧੀ ਨਾਲ ਜੁੜ ਕੇ ਦੇਣੀਆਂ ਸ਼ੁਰੂ ਕਰ ਦਿੰਦੇ ਹਾਂ। ਸੋ ਮੈਨੂੰ ਲੱਗਦਾ ਹੈ ਕਿ ਸਾਡੀ ਜ਼ਿਹਨੀਅਤ ਦੇ ਵਿੱਚ ਬਹੁਤ ਵੱਡੇ ਸੁਧਾਰ ਦੀ ਲੋੜ ਹੈ। ਬਹੁਤ ਮਿਹਰਬਾਨੀ।